ਉਹ Congress ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ। ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਹੋ ਜਿੱਥੇ ਮਰਜ਼ੀ। ਤੁਸੀਂ ਆਪਾਂ ਸਾਰੇ ਲੋਕ ਉਸ ਪ੍ਰਚਾਰ ਦੇ ਗੱਲਾਂ ਚ ਆ ਗਏ, ਅਕਾਲੀ ਦਲ ਨੂੰ ਦੋਸ਼ੀ ਬਣਾਤਾ। ਜਿਹੜੀ ਕੰਮ ਦਾ ਅਕਾਲੀ ਦਲ ਨੂੰ ਕਹਿਣਾ, ਅਕਾਲੀ ਵਰਕਰਾਂ ਨੂੰ ਕਹਿਣਾ, ਅਕਾਲੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਬੇਅਦਬੀ ਕਰਾਈ ਹੈ। ਯਾਰ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ, ਗੁਰੂ ਘਰ ਦੀ ਰੱਖਿਆ ਵਾਸਤੇ ਬਣਿਆ। ਇੱਕ ਦੂਜੇ ਨੂੰ ਪੁੱਛਣ ਲੱਗੇ, ਪੁੱਛ ਪੁੱਛ ਕਰਨ ਲੱਗੇ, ਯਾਰ ਦੱਸ ਕੀ ਬਣਿਆ? ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ, ਪੰਜ ਚਾਰ ਦੱਸ ਦਿਓ। ਫਿਰ ਇੱਕ ਦੂਜੇ ਨਾਲ ਖੁਸ਼ਬੁਸ਼ ਕਰਨ ਲੱਗੇ, ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਦੇਖਿਆ ਸੀ ਤੇ ਟੀਵੀ ਤੇ। ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ ਬਹਾਦਰੀ ਹੈ ਤੇ ਚੰਨੀ ਨਾਲੋਂ ਤਾਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗ ਗਏ। ਟਰਾਂਸਫਾਰਮਰ ਤਾਂ ਮਤਲਬ ਜਸਦਾ ਨਹੀਂ, ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ। ਦੂਜੀ ਗੱਲ, ਆ ਜਿਹੜੀਆਂ ਜਿਪਸੀਆਂ ਨਾ, ਆ ਸਾਹਮਣੇ ਪੁਲਿਸ ਵਾਲੇ ਬੈਠੇ ਆ, ਆ ਇਕੱਲੇ ਜਿਹੜੇ ਤੁਸੀਂ ਬੈਠਾ ਹੁੰਦਾ ਉਹ ਵੀ ਕਰਦੇ ਆ। ਆ ਇੱਕ ਸਾਲ ਬਾਅਦ ਤੁਸੀਂ ਤੇ ਅਕਾਲੀ ਦਲ ਦੇ ਝੰਡਾ ਝੂਲਣ ਲਾਤਾ ਚੰਡੀਗੜ੍ਹ, ਆਈ ਜਿਹੜੇ ਜਿਪਸੀ ਦੇ ਅੱਗੇ ਪਿੱਛੇ ਆ, ਆਈ ਹਰਮੀਤ ਨੂੰ ਫੜ ਕੇ ਲਿਆਉਣਗੇ ਘਰੋਂ, ਛਿੱਤਰ ਮਾਰਦੇ ਥਾਣੇ 'ਚ ਲੈ ਕੇ ਜਾਣਗੇ। ਐਵੇਂ ਦਬਕਾ ਮਾਰੀ ਜਾਂਦਾ ਬੈਠਾ। ਦੇਖੋ ਅੱਜ ਜੋ ਹਾਲਾਤ ਆ ਪੰਜਾਬ ਦੀ, ਬਹੁਤ ਬੁਰਾ ਹਾਲ ਹੈ। ਜਿਹੜੀ ਵੱਡੀ ਗੱਲ ਹੈ, ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਜਿਹੜਾ ਜੀ ਕਰਦਾ ਜੋ ਮਰਜ਼ੀ ਕਰ ਲੇ। ਅੱਜ ਕੱਲ ਅਫਸਰਸ਼ਾਹੀ ਜਿੰਨਾ ਮਰਜ਼ੀ ਪੈਸਾ ਦਿਓ ਤੇ ਜੋ ਮਰਜ਼ੀ ਕੰਮ ਕਰਾਓ, ਗੁੰਡਾਗਰਦੀ ਦਾ ਰਾਜ ਹੈ। ਕਿਸੇ ਨੂੰ ਅੰਦਰ ਕਰੀ ਜਾਂਦੇ ਆ, ਕਿਸੇ ਨੂੰ ਬਾਹਰ ਕਰੀ ਜਾਂਦੇ ਆ, ਜ਼ਮੀਨਾਂ ਦੇ ਕਬਜ਼ੇ ਕਰਾਈ ਜਾਂਦੇ ਆ। ਜਿਹੜੇ ਇਹਨਾਂ ਦੇ ਐਮਐਲਏ ਆ, ਸਹੀ ਉਹ ਜ਼ਿੰਦਗੀ 'ਚ ਕਿਤੇ ਸੋਚਿਆ ਵੀ ਨਹੀਂ, ਉਹ ਇਹੋ ਜਿਹੇ ਲੋਕੀ ਐਮਐਲਏ ਬਣੇ ਆ ਜਿਹਨੂੰ ਕਿ ਆਪਾਂ ਸੋਚ ਹੀ ਨਹੀਂ ਸਕਦੇ ਕਿ ਐਮਐਲਏ ਬਣ ਸਕਦਾ ਕਿ ਨਹੀਂ। ਤੁਸੀਂ, ਮੈਂ ਤਾਂ ਇੱਕ ਦਿਨ ਕਿਹਾ ਸੀ, ਮੈਂ ਨਾਰਾਜ਼ ਹੋ ਗਏ ਮੇਰੇ ਤੋਂ, ਮੈਂ ਕਿਹਾ ਜਿਹੜੇ ਪਿੰਡ ਦੇ ਮਲੰਗ ਆ ਨਾ ਕੋਈ, ਸਾਰਾ ਝਾੜੂ ਚ ਹੈ। ਜਿੰਨੇ ਵੀ ਤੁਸੀਂ ਕਿਤੇ। ਅੱਛਾ ਮੈਂ ਪਰ ਦੱਸਿਆ ਕੀ ਹੈ, ਉਹ ਸਾਰੇ ਮਲੰਗ ਇਕੱਠੇ ਹੋ ਗਏ ਪੂਰੇ ਪੰਜਾਬ ਦੇ। ਅੱਛਾ ਉਹ ਵਿਹਲੇ ਬੰਦੇ ਸੀ, ਮਲੰਗ ਸੀ, ਟੈਲੀਫੋਨ ਹੱਥ 'ਚ ਸੀ, ਚੌਵੀ ਘੰਟੇ ਟੈਲੀਫੋਨ ਦੇ ਉੱਤੇ ਚੱਲ ਪਏ। ਹੁਣ ਤੇਰਾਂ ਹਜ਼ਾਰ ਪਿੰਡ ਆ, ਦੇਖੋ ਤੇਰਾਂ ਹਜ਼ਾਰ ਮਲੰਗ ਚੱਲ ਪਏ। ਇੱਕੋ ਹੀ ਕੰਮ ਸੀ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ। ਹੁਣ ਵੀ, ਹੁਣ ਤਾਂ ਸਾਡੇ ਤਿੰਨ ਹੀ ਰਹਿ ਗਏ ਆ। ਹਲੇ ਵੀ ਰੋਜ਼ ਸਵੇਰੇ ਸੁਖਬੀਰ ਨੇ ਆਹ ਕੀਤਾ, ਸੁਖਬੀਰ ਨੇ ਆਹ ਕੀਤਾ, Badal ਨੇ ਆਹ ਕੀਤਾ। ਮੈਂ ਕਿਹਾ ਅਸੀਂ ਤਾਂ ਹੁਣ ਕੁਝ ਵੀ ਨਹੀਂ ਹੈ, ਹਲੇ ਵੀ ਖਹਿੜਾ ਛੱਡ ਦਿਓ। ਨਹੀਂ, ਉਹ Congress ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ।
ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਉਹ ਜਿੱਥੇ ਮਰਜ਼ੀ। ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਏ ਉਹਨੂੰ ਕੋਈ ਹਰਾ ਨਹੀਂ ਸਕਦਾ, ਨਾ ਕੋਈ ਕਰ ਸਕਦਾ। ਦੇਖੋ ਦਰਬਾਰ ਸਾਹਿਬ ਦੇ ਦਰਵਾਜ਼ੇ ਗੇਟ ਤੇ ਜੋ ਡਿਉਢੀ 'ਚ ਬੈਠਾ ਸੀ, ਮਾਰਨ ਦੀ ਕੋਸ਼ਿਸ਼ ਕੀਤੀ। ਦੇਖੋ ਇੰਨਾ ਨੇੜੇ ਬੰਦਾ ਹੋਏ, ਪਰ ਰੱਬ ਜਿਹਦੇ ਗੁਰੂ ਰਾਮਦਾਸ ਦਾ ਹੱਥ ਹੋਏ, ਬਚਾਉਣ ਵਾਲਾ ਉਹ ਹੈ। ਨਿਸ਼ਾਨਾ ਕੀ ਸੀ ਕਿ ਅਸੀਂ ਅਕਾਲੀ ਦਲ ਖਤਮ ਕਰਨਾ, Badal ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ, ਕਿਉਂਕਿ ਇਕੱਲਾ Badal ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ Badal ਸਾਹਿਬ ਸੋਲਾਂ ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਤੁਹਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ, ਇਹ ਕਰ ਦਿੰਦੇ, ਕਿ ਨਾ, ਸਾਡੇ ਵਾਸਤੇ ਕੌਮ ਪਹਿਲੇ ਹੈ, ਪੰਜਾਬ ਪਹਿਲੇ ਹੈ, ਸਾਡੇ ਵਾਸਤੇ ਚੀਫ ਮਿਨਿਸਟਰ ਨਹੀਂ ਹੈ। ਅਕਾਲੀ ਦਲ ਬਣਿਆ ਸਰਕਾਰ ਵਾਸਤੇ ਨਹੀਂ ਹੈ, ਅਕਾਲੀ ਦਲ ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ। ਆ ਕੌਮ ਦੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ ਹੈ, ਜਿਸ ਜਥੇਬੰਦੀ ਦਾ ਮਕਸਦ ਸੀ ਗੁਰੂ ਘਰਾਂ ਦੀ ਰੱਖਿਆ, ਖਾਲਸਾ ਪੰਥ ਦੀ ਰੱਖਿਆ। ਤਾਈਓ ਗੁਰੂ ਸਾਹਿਬਾਨ ਨੇ ਆਪਾਂ ਨੂੰ ਕਿਹਾ, ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਕਿਸ ਵਾਸਤੇ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕੋਈ ਧਰਮ ਨੂੰ ਜੇ ਅੱਗੇ ਵਧਣਾ ਹੈ, ਧਰਮ ਕੋਲ ਇੱਕ ਫੌਜ ਚਾਹੀਦੀ ਹੈ ਤੇ ਤਾਕਤ ਚਾਹੀਦੀ ਹੈ। ਉਹ ਫੌਜ ਬਣਾਈ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਤੁਹਾਡੇ ਬਜ਼ੁਰਗਾਂ ਦੀ ਕੁਰਬਾਨੀਆਂ ਨਾਲ ਬਣੀ ਹੈ। ਇਹ ਜਿਹੀਆਂ ਮਿਸਾਲਾਂ ਕਿ ਸ਼ਹਾਦਤ ਦੇਣ ਵਾਸਤੇ, ਮੋਰਚੇ ਜਾਣ ਵਾਸਤੇ ਮਿੰਟ ਨਹੀਂ ਲਾਉਂਦੇ। ਮੈਂ ਇਕੱਲੀ ਪਾਰਟੀ ਦੁਨੀਆ 'ਚ ਹੋਊ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਤੇ Congress ਨੂੰ ਕਹਿਣਗੇ ਸ਼ਹੀਦਾਂ ਦੀ ਜਥੇਬੰਦੀ ਜਾਂ ਕਿਸੇ ਨੂੰ ਕਹੇ ਅਕਾਲੀ ਦਲ ਨੂੰ ਕਹਿਣਗੇ। ਪੁਰਾਣੇ ਤੀਹ ਚਾਲੀ ਸਾਲ ਪਹਿਲੇ ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ ਨਾ, ਗੱਡੀ ਵੱਡੇ Badal ਸਾਹਿਬ ਮੈਨੂੰ ਨਾਲ ਲੈ ਜਾਂਦੇ ਸੀ ਬੱਚੇ ਨੂੰ। ਜਦੋਂ ਪਿੰਡਾਂ ਜਾਂਦਾ ਸੀ, ਉਹ ਜਾਂਦੇ ਜਾਂਦੇ ਕਿਸੇ ਇੱਕ ਪਿੰਡ 'ਚ ਇੱਕ ਹੀ ਜਥੇਦਾਰ ਨੂੰ, ਆਪਣੇ ਜਥੇਦਾਰ ਨੂੰ ਕਹਿੰਦੇ ਸੀ। ਉਹ ਜਥੇਦਾਰ ਸਾਰਾ ਪੂਰਾ ਪਿੰਡ ਹੀ ਸੰਭਾਲ ਕੇ ਰੱਖਦਾ ਸੀ। ਉਦੋਂ ਸਾਰਾ ਪਿੰਡ ਵਾਲਾ ਇੱਕ ਜਥੇਦਾਰ ਦੇ ਥੱਲੇ ਹੀ ਕੰਮ ਕਰਦਾ ਸੀ। ਹੁਣ ਕੀ ਹੋ ਗਿਆ, ਨਵੀਆਂ ਪੀੜ੍ਹੀਆਂ ਆ ਗਈਆਂ, ਆ ਮੋਬਾਈਲ ਆ ਗਏ, ਇੰਟਰਨੈਟ ਆ ਗਏ, ਹੁਣ ਉਹ ਕਦਰ ਭੁੱਲ ਗਈ, ਆਪਣਾ ਵਿਰਸਾ ਹੀ ਭੁੱਲ ਗਏ। ਜੇ ਨਵੀਂ ਪੀੜ੍ਹੀ ਭੁੱਲ ਗਈ ਕਿ ਕਿ ਆਪਣੀ ਮਾਂ ਪਾਰਟੀ ਕਿਹੜੀ ਹੈ, ਨਵੀਂ ਗੱਲਾਂ ਚ ਆ ਕੇ ਨਵੇਂ ਚਮਤਕਾਰ, ਜਿਹੜਾ ਝੂਠ ਬੋਲਦਾ ਉਹਦੇ ਮਗਰ ਲੱਗ ਗਏ। ਪਹਿਲੇ ਨਾ ਤੁਸੀਂ, ਮੈਂ ਹਰਿਆਣੇ ਵੀ ਤੁਸੀਂ ਜਦੋਂ ਅਸੀਂ ਕਈ ਵਾਰ ਦਿੱਲੀ ਇਲੈਕਸ਼ਨ ਲੜ ਪੈਂਦੇ ਆ, ਅਕਾਲੀ ਦਲ ਹਰਿਆਣਾ ਹੀ ਲੜ ਪੈਂਦਾ, ਜਦੋਂ ਜਾਈਦਾ ਨਾ ਬੀਬੀਆਂ ਉਹ ਕਹਿੰਦੀ ਅਕਾਲੀ ਦਲ ਦਾ ਪ੍ਰਧਾਨ ਆਇਆ ਨਾ, ਬੀਬੀਆਂ ਦਰਵਾਜ਼ੇ ਖੜੇ ਗਏ, ਪੰਥ ਦਾ ਪ੍ਰਧਾਨ।
ਬੀਬੀਆਂ ਪਹਿਲੇ ਕੀ ਕਰਦੀਆਂ, ਜਦੋਂ ਤੱਕੜੀ ਤੇ ਮੋਹਰ ਲਾਉਂਦੀਆਂ ਹੁੰਦੀਆਂ ਸੀ ਨਾ, ਮੱਥਾ ਟੇਕਦੀ ਹੁੰਦੀਆਂ ਸੀ, ਪਾਉਣ ਤੋਂ ਪਹਿਲੇ ਕਿ ਆ ਪੰਥ ਨੂੰ ਵੋਟ ਪਾ ਰਹੇ ਹਾਂ। ਉਹ ਸੀ ਤਾਕਤ ਆਪਣੀ। ਅੱਜ ਹੌਲੀ ਹੌਲੀ ਸੈਂਟਰ ਦੀ ਸਰਕਾਰਾਂ ਨੇ, ਪਾਰਟੀਆਂ ਨੇ, ਦਿੱਲੀ ਨੇ ਸੋਚਿਆ ਕਿ ਇਸ ਕੌਮ ਨੂੰ ਜਿਹਨੂੰ ਤਾਕਤ ਗੁਰੂ ਘਰਾਂ ਤੋਂ ਮਿਲਦੀ ਹੈ, ਇਹਨੂੰ ਖਤਮ ਕਰੀਏ ਤਾਂ ਹੀ ਖਤਮ ਹੋਊਗਾ ਜੇ ਗੁਰੂ ਘਰਾਂ ਉੱਤੇ ਅਸੀਂ ਕਬਜ਼ਾ ਕਰ ਲਈਏ। ਉਹਨਾਂ ਨੂੰ ਮੌਕਾ ਮਿਲ ਗਿਆ। ਤੁਸੀਂ ਆਪਾਂ ਸਾਰੇ ਲੋਕ ਉਸ ਪ੍ਰਚਾਰ ਦੇ ਗੱਲਾਂ ਚ ਆ ਗਏ, ਅਕਾਲੀ ਦਲ ਨੂੰ ਦੋਸ਼ੀ ਬਣਾਤਾ। ਜਿਹੜੀ ਕੰਮ ਦਾ ਅਕਾਲੀ ਦਲ ਨੂੰ ਕਹਿਣਾ, ਅਕਾਲੀ ਵਰਕਰਾਂ ਨੂੰ ਕਹਿਣਾ, ਅਕਾਲੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਬੇਅਦਬੀ ਕਰਾਈ ਹੈ। ਯਾਰ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ, ਗੁਰੂ ਘਰ ਦੀ ਰੱਖਿਆ ਵਾਸਤੇ ਬਣਿਆ। ਤੁਸੀਂ ਸਾਡੇ ਘਰੇ ਚਲੋ, ਕਿਸੇ ਟਾਈਮ ਚਲੇ ਜਾਓ, ਗੁਰੂ ਮਹਾਰਾਜ ਪ੍ਰਕਾਸ਼ ਹੈ ਤੇ ਲਗਾਤਾਰ ਲੜੀਵਾਰ ਪਾਠ ਚੱਲਦੇ, ਮੱਥਾ ਟੇਕਣ ਤੋਂ ਬਗੈਰ ਕੋਈ ਬੱਚਾ ਵੀ ਨਹੀਂ ਸਾਡਾ ਨਿਕਲਦਾ। ਹੁਣ ਪਹਿਲੀ ਤਰੀਕ ਨੂੰ Badal ਪਿੰਡ ਫਿਰ ਤੋਂ ਲਗਾਤਾਰ ਸੱਤ ਦਿਨ ਭੋਗ ਪਾਠ ਚੱਲੇ। ਹਰਸਿਮਰਤ ਨੇ ਸਾਰਾ ਕੰਮ ਛੱਡ ਦੇਣਾ, ਹੁਣ ਉੱਥੇ ਸੇਵਾ ਤੇ ਲੱਗ ਜਾਣਾ ਸੱਤ ਦਿਨ, ਭਾਵੇਂ ਇਲੈਕਸ਼ਨ ਨਹੀਂ ਉਹਨੇ ਚਲੇ ਜਾਣਾ। ਮਾਘ ਦੇ ਮਹੀਨੇ 'ਚ ਹਰਸਿਮਰਤ ਨੇ ਘਰੋਂ ਨਹੀਂ ਨਿਕਲਣਾ, ਚੌਵੀ ਘੰਟੇ ਪਾਠ ਤੇ ਸਾਡਾ ਚੱਲਦਾ ਰਹਿੰਦਾ। ਵੀ ਦਰਬਾਰ ਸਾਹਿਬ ਵਿੱਚ ਲਗਾਤਾਰ ਪੰਦਰਾਂ ਸਾਲ ਹੋ ਗਏ, ਸੋਲਾਂ ਸਾਲ ਲਗਾਤਾਰ ਸਾਡੇ ਲੜੀਵਾਰ ਪਾਠ ਚੱਲਦੇ, ਸੇਵਾ ਕਰਦੇ। ਪਰ ਸਾਨੂੰ ਦੱਸਣ ਦੀ ਲੋੜ ਨਹੀਂ, ਅਸੀਂ ਕਿਉਂ ਕਹੀਏ? ਪਰ ਹੈਰਾਨ ਹੈ ਕਿ ਐਜਾ ਕਹਿਤਾ ਕਿ ਦੋਸ਼ੀ ਬਣਾਤਾ। ਹੁਣ ਦਸ ਸਾਲ ਹੋ ਗਏ, ਕਿਹੜੇ ਬਣਾਉਣ ਵਾਲੇ ਕਿਹੜੇ ਸੀ? ਦਾਦੂਵਾਲ ਵਾਲੇ ਮੰਡ, ਉਹ ਕਿੱਥੇ ਹੈ ਮੰਡ? ਬੀਜੇਪੀ ਨਾਲ ਬੈਠਾ, ਏਜੰਸੀਆਂ ਦੇ ਬੰਦੇ ਐ। ਕੱਲੇ ਪੱਗ ਬੰਨਣ ਨਾਲ, ਦਾੜੇ ਪ੍ਰਕਾਸ਼ ਕਰਨ ਨਾਲ, ਉੱਤੋਂ ਗਾਤਰਾ ਪਾਉਣ ਨਾਲ ਪੰਥ ਨਹੀਂ ਪੰਥਕ ਬਣਦਾ। ਪੰਥਕ ਦਿਲੋਂ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਹੈ। ਜਜ਼ਬਾ ਉਸ ਬੰਦੇ ਦਾ ਹੁੰਦਾ ਜਿਹਦਾ ਪਿਛੋਕੜ ਤੁਹਾਨੂੰ ਪਤਾ ਹੈ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਇੱਕ ਸੌ ਪੰਜ ਸਾਲ ਦੱਸਿਓ ਤੁਹਾਨੂੰ ਇੱਕ ਵਾਰ ਵੀ ਧੋਖਾ ਦਿੱਤਾ ਹੋਇਆ ਇਸ ਪਾਰਟੀ ਨੇ। ਜੋ ਕੁਝ ਵੀ ਅੱਜ ਪੰਜਾਬ 'ਚ ਹੈ ਬਣਾਉਣ ਵਾਲਾ ਹੀ ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਜਿਹੜੀ ਮੈਂ ਕਹਿੰਦਾ ਸਾਰਿਆਂ ਨੂੰ ਪੈਨਸ਼ਨ ਲਾਤੀ ਬਾਪੂ Badal ਨੇ। ਆ ਜਿਹੜੇ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਟਿਊਬਲਾਂ ਦੇ, ਨਹੀਂ ਤਾਂ ਬਜ਼ੁਰਗਾਂ ਨੂੰ ਪੁੱਛੋ ਤੁਸੀਂ ਹਰ ਮਹੀਨੇ ਜਾ ਕੇ ਬਿੱਲ ਭਰਦੇ ਸੀ, ਜਿਹੜਾ ਹੁਣ ਨਵਿਆਂ ਮੁੰਡਿਆਂ ਨੂੰ ਤਾਂ ਪਤਾ ਨਹੀਂ, ਹੁਣ ਮੁਫਤ ਹੈ। ਸਮਝ ਲਓ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਇੱਕ ਟਿਊਬਵੈੱਲ ਮਗਰ ਇੱਕ ਸਾਲ ਦਾ ਤੁਹਾਡਾ ਸੱਤਰ ਹਜ਼ਾਰ ਤੱਕ ਬਚ ਗਿਆ। ਆ ਟਿਊਬਵੈੱਲ ਕਨੈਕਸ਼ਨ ਵੀ ਖੁੱਲੇ ਦੇਣ ਵਾਲਾ ਅਕਾਲੀ ਦਲ ਹੈ।
ਆ ਪਿੰਡਾਂ ਵਿੱਚ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ, ਲਿੰਕ ਰੋਡਾਂ ਬਣਾਉਣ ਵਾਲਾ ਅਕਾਲੀ ਦਲ ਹੈ, ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਸਾਰੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਣਾਉਣ ਵਾਲਾ ਅਕਾਲੀ ਦਲ ਹੈ। ਜਿੰਨੇ ਥਰਮਲ ਪਲਾਂਟ ਬਿਜਲੀ ਆਉਂਦੀ ਹੈ, ਸਾਰੇ ਥਰਮਲ ਪਲਾਂਟ ਜਿੰਨੇ ਪੰਜਾਬ 'ਚ ਸਾਰੇ ਅਕਾਲੀ ਦਲ ਨੇ ਬਣਾਏ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਆ ਚੌੜੀਆਂ ਸੜਕਾਂ ਦੇਖੋ ਕਿਵੇਂ ਬਣਾਇਆ ਹੈ। ਪਿੰਡਾਂ ਵਿੱਚ ਤੁਸੀਂ ਦੇਖੋ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਜੇ ਪਿੰਡ 'ਚ ਕੋਈ ਸਕੂਲ ਹੋਏ, ਧਰਮਸ਼ਾਲਾ, ਪਤਾ ਕਰੋ ਕਦੋਂ ਬਣਿਆ, ਉਦੋਂ ਹੀ ਬਣਾ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ ਹੈ। ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਹੀ ਸਹੂਲਤਾਂ ਦੇਣ ਵਾਲਾ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਮੈਂ ਕਹਿੰਦਾ ਤੁਸੀਂ ਜ਼ੋਰ ਲਾ ਲਿਓ ਲਿਖਣ ਦੀ, ਲੱਭਣ ਦੀ, ਸੋਚਣ ਦੀ ਕਿ ਕਾਂਗਰਸ ਨੇ ਬਣਾਇਆ ਕੀ ਆ ਪੰਜਾਬ, ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਆਹ ਸਵਾਲ ਅਸੈਂਬਲੀ 'ਚ ਵੀ ਪੁੱਛਿਆ ਸੀ, ਸਾਡੀ ਬਹਿਸ ਚੱਲ ਪਈ, ਦੂਜੇ ਪਾਸੇ ਚੰਨੀ ਤੇ ਬੀਬੀ ਭੱਠਲ ਤੇ ਸਾਰੇ ਕਾਂਗਰਸੀ ਬੈਠੇ, ਤੇ ਮੈਂ ਇਧਰਲੇ ਪਾਸੇ ਵੱਡੇ ਬਾਦਲ ਸਾਹਿਬ ਨਾਲ ਬੈਠੇ ਸੀ। ਮੇਰੀ ਟਾਈਮ ਹੈ ਬੋਲਣ ਦੀ, ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਦੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਵੀਹ ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ, ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼ਾਂ। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ ਪੰਜ, ਚਾਰ ਦੱਸ ਦਿਓ। ਫਿਰ ਇੱਕ ਦੂਜੇ ਨੂੰ ਖੁਸਫੁਸ ਕਰਨ ਲੱਗੇ ਇੱਕ ਲਈ, ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਦੇਖਿਆ ਸੀ ਟੀਵੀ ਤੇ? ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਜਿਹਦੇ ਤੇ। ਚੰਨੀ ਨਾਲੋਂ ਤਾਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗ ਗਏ। ਟਰਾਂਸਫਾਰਮਰ ਤਾਂ ਮਤਲਬ ਜਥੇਦਾਰ ਹੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ ਹੈ, ਇੰਨੀ ਪਾਵਰ ਤਾਂ ਜਥੇਦਾਰ ਕੋਲੇ ਸੀ, ਸਾਡੇ ਕੋਲੇ ਟਰਾਂਸਫਾਰਮਰ ਤੇ ਇਹ ਦੂਜੀਆਂ ਚੀਜ਼ਾਂ। ਆਹ ਤਾਂ ਹਾਲਾਤ ਹੈ ਯਾਰ, ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ, ਆਹ ਦਸ ਸਾਲ ਖਰਾਬ ਹੋ ਗਏ ਆਪਣੇ। ਜਿਸ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ, ਸੜਕਾਂ, ਸਕੂਲ, ਹਸਪਤਾਲ, ਬੜੀਆਂ ਫੈਕਟਰੀਆਂ, ਸਾਰਾ ਕੇਰਾਂ ਹੀ ਬ੍ਰੇਕ ਲਾਤੇ, ਤੇ ਆ ਦਸ ਸਾਲ ਤਾਂ ਜਮਾਂ ਹੀ ਪਿੱਛੇ ਚਲੇ ਗਏ। ਇਸ ਕਰਕੇ ਹੋਰ ਨਾ ਕੋਈ ਨਵਾਂ ਬੰਦਾ ਆ ਕੇ ਕਹੇ ਕਿ ਇੱਕ ਮੌਕਾ ਸਾਨੂੰ ਦਿਓ ਤੇ ਉਹਨੂੰ ਮਗਰ ਲੱਗ ਜਾਓ, ਫਿਰ ਤਾਂ ਫਿਰ ਫਿਰ ਤਾਂ ਜਮਾਂ ਹੀ ਕੰਮ ਖਰਾਬ ਹੋਊਗਾ। ਹੁਣ ਆਹ ਜਿਹੜਾ ਪਰਿਵਾਰ ਹੈ ਕੰਚਨਪ੍ਰੀਤ ਦੀ, ਆਹ ਧਰਮੀ ਫੌਜੀ ਪਰਿਵਾਰ ਹੈ। ਕਈ ਲੋਕਾਂ ਨੂੰ ਪਤਾ ਨਹੀਂ, ਆ ਉਹ ਪਰਿਵਾਰ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਆ ਫੌਜ ਸੀ ਇਹਨਾਂ ਦੇ ਬਜ਼ੁਰਗ, ਤੇ ਧਰਮ ਉਹਨਾਂ ਨੇ ਬਰਦਾਸ਼ਤ ਨਹੀਂ ਹੋਇਆ। ਜੋ ਉਹਨਾਂ ਕੋਲ ਰਫਲ ਸੀ, ਕੋਈ ਤੋਪ ਸੀ, ਜਿੰਨੇ ਸਿੰਘ ਸੀ, ਉਹ ਚੱਲ ਪਏ ਫੌਜ ਛੱਡ ਕੇ, ਕਹਿੰਦੇ ਅਸੀਂ ਗੁਰੂ ਘਰ ਦੀ ਆਪਣੀ ਰੱਖਿਆ ਕਰਾਂਗੇ। ਇਹਨਾਂ ਨੂੰ ਘੇਰੇ ਪੈ ਗਏ, ਕਈਆਂ ਨੂੰ ਸ਼ਹੀਦ ਕਰਤਾ ਉਹਨਾਂ ਨੇ, ਫੌਜ ਨੇ, ਹਿੰਦੁਸਤਾਨ ਫੌਜ ਨੇ। ਜਿਹੜੇ ਬਚ ਗਏ ਉਹਨੂੰ ਫੜ ਕੇ ਅੰਦਰ ਕਰਤਾ, ਦਸ ਦਸ ਸਾਲ ਅੰਦਰ ਰਹੇ। ਜੇ ਉਹ ਨਾ ਕਰਦੇ ਉਸ ਟਾਈਮ, ਅੱਜ ਕੋਈ ਕੋਈ ਕਰਨਲ ਹੋਣਾ ਸੀ, ਕੋਈ ਮੇਜਰ ਹੋਣਾ ਸੀ, ਕੋਈ ਬ੍ਰਿਗੇਡੀਅਰ ਹੋਣਾ ਸੀ, ਰਿਟਾਇਰ ਹੋਣੇ ਸੀ। ਅੱਜ ਸਾਰਾ ਕੁਝ ਬੈਠੇ ਘਰੇ ਵਿਚਾਰੇ। ਇਹਨਾਂ ਸਾਰੇ ਪਰਿਵਾਰਾਂ ਦੀ ਬਾਂਹ ਫੜੀ ਹੈ ਐਸਜੀਪੀਸੀ ਨੇ ਤੇ ਅਕਾਲੀ ਦਲ ਨੇ, ਭਾਵੇਂ ਕੇਸ ਲੜੇ, ਭਾਵੇਂ ਪੈਨਸ਼ਨਾਂ ਦਿੱਤੀਆਂ, ਜੋ ਕੁਝ ਵੀ। ਤੇ ਆਪਣੇ ਚ ਕਈ ਲੋਕ ਹੈ। ਹੁਣ ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਬਣਾਇਆ ਰਾਜਾ ਵੜਿੰਗ, ਉਹ ਕਮੀਜ਼ ਪਾਉਂਦਾ ਜਿੱਥੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੇ ਟੈਂਕਾਂ ਤੋਂ ਦਰਬਾਰ ਸਾਹਿਬ ਉਹਨੂੰ ਮਾਂ ਕਹਿੰਦੇ ਆ। ਆਪਣੀ ਕੌਮ ਐਸੀ ਹੈ, ਉਸ ਪਾਰਟੀ ਨੂੰ ਵੀ ਤਿੰਨ ਵਾਰ ਜਿਤਾਤਾ ਉਹਦੇ ਬਾਅਦ, ਚੁਰਾਸੀ ਦੇ ਬਾਅਦ। ਜਿਹੜੀਆਂ ਕੌਮਾਂ ਵਿੱਚ ਗਿਰਾਵਟ ਆਉਣ ਲੱਗ ਜਾਂਦੀ ਹੈ, ਨੁਕਸਾਨ ਕੌਮ ਦਾ ਹੋ ਜਾਂਦਾ ਹੈ। ਦੇਖੋ, ਆਪਣੇ ਤੋਂ ਤਕੜੇ ਮੁਸਲਮਾਨ ਭਾਈਚਾਰਾ ਹੈ। ਬਾਬਰੀ ਮਸਜਿਦ ਬੀਜੇਪੀ ਨੇ ਢਾਈ। ਤੁਸੀਂ ਹਿੰਦੁਸਤਾਨ ਕਿਸੇ ਵੀ ਕੋਨੇ ਚਲੇ ਜਾਓ, ਮੁਸਲਮਾਨ ਨਹੀਂ ਵੋਟ ਪਾਊਗਾ ਬੀਜੇਪੀ ਨੂੰ, ਮਰ ਜੂਗਾ ਭਾਵੇਂ, ਕਹਿੰਦਾ ਬੀਜੇਪੀ ਨੂੰ ਨਹੀਂ ਪਾਉਣੇ। ਤੇ ਆਪਣੇ ਬੰਦੇ ਦੋ ਗਨਮੈਨ ਦੇ ਦਿਓ, ਜੈਕਾਰਾ ਛੱਡ ਦੇਣਗੇ, ਇੰਦਰਾ ਗਾਂਧੀ ਜਿੰਦਾਬਾਦ। ਦੋ ਗਨਮੈਨਾਂ ਪਿੱਛੇ, ਇੱਕ ਚੇਅਰਮੈਨ ਹੀ ਦੇ ਦਿਓ, ਜੈਕਾਰੇ ਛੱਡ ਦੇਣਗੇ। ਉਹ ਛੋਟੀ ਛੋਟੀ ਗੱਲ ਪਿੱਛੇ। ਆ ਹਰਮੀਤ ਸੋਚਦਾ ਸੀ ਅਕਾਲੀ ਦਲ ਖਤਮ। ਯਾਰ, ਸਿੱਖ ਖਾਲਸਾ ਪੰਥ ਦੀ ਜਥੇਬੰਦੀ ਨੂੰ ਕੋਈ ਖਤਮ ਨਹੀਂ ਕਰ ਸਕਦਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਬਣੀ ਹੈ। ਆਹ ਚਲੋ ਲੋਕਾਂ ਨੇ ਕਿਹਾ ਥੋੜਾ ਦਸ ਸਾਲ ਆਰਾਮ ਕਰ ਲਓ, ਥੋੜਾ ਆਰਾਮ ਨੂੰ ਹੋ ਗਿਆ। ਹੁਣ ਹੁਣ ਉਹ ਸੋਚੀ ਬੈਠਾ, ਇਹ ਜੇ ਗੱਦਾਰ ਜਾਂਦੇ ਨੇ ਆਪਣੀ ਪਾਪ 'ਚ ਹੀ ਫਸ ਜਾਂਦੇ ਆ। ਉਹ ਸੋਚਦਾ ਸੀ ਖਤਮ ਹੋ ਗਈ ਹੈ, ਮੈਂ ਚਲੋ ਸਾਲ ਐਸ਼ ਕਰਾਂ, ਪੈਸੇ ਪੂਸੇ ਇਕੱਠੇ ਕਰਾਂ, ਅੱਗੇ ਜਿਪਸੀ ਜੁਪਸੀ ਲਵਾ ਕੇ ਪੂਰੀ ਟੌਰ ਟੱਪਾ ਕਰੂੰਗਾ। ਉਹਨੂੰ ਐ ਨਹੀਂ ਪਤਾ ਜਿਸ ਪਾਰਟੀ ਚੋਂ ਗਿਆ ਨਾ ਗਿਆ ਨਾ ਤੂੰ, ਲੋਕੀ ਨਫ਼ਰਤ ਕਰਦੇ ਹਨ ਪਾਰਟੀ। ਦੂਜੀ ਗੱਲ, ਆ ਜਿਹੜੀਆਂ ਜਿਪਸੀਆਂ ਨਾ, ਆ ਸਾਹਮਣੇ ਪੁਲਿਸ ਵਾਲੇ ਬੈਠੇ ਆ, ਆ ਇਕੱਲੇ ਜਿਹੜੇ ਕੁਰਸੀ 'ਤੇ ਬੈਠਾ ਹੁੰਦਾ ਉਹ ਹੀ ਕਰਦੇ ਆ। ਆ ਇੱਕ ਸਾਲ ਬਾਅਦ ਤੁਸੀਂ ਜੇ ਅਕਾਲੀ ਦਲ ਦੇ ਝੰਡਾ ਝੂਲਣ ਲਾਤਾ ਚੰਡੀਗੜ੍ਹ, ਆਈ ਜਿਹੜੇ ਜਿਪਸੀ ਦੇ ਅੱਗੇ ਪਿੱਛੇ ਆ, ਆਈ ਹਰਮੀਤ ਨੂੰ ਫੜ ਕੇ ਲਿਆਉਣਗੇ ਘਰੋਂ, ਛਿੱਤਰ ਮਾਰਦੇ ਥਾਣੇ 'ਚ ਲੈ ਕੇ ਜਾਣਗੇ।
ਐਵੇਂ ਦਬਕਾ ਮਾਰੀ ਜਾਂਦਾ ਬੈਠਾ ਆ ਐਸਐਸਪੀ। ਪਹਿਲੇ ਲੱਗ ਸਾਰੇ ਤੇ ਪਰਚੇ ਦੇ ਤੇ ਹੁਣ ਇੱਕ ਦੇਖੋ, ਧੀਆਂ ਭੈਣਾਂ ਦੇ ਪਰਚੇ ਦੇ ਨੇ, ਬੀਬੀ ਦੇ, ਕੰਚਨਪ੍ਰੀਤ ਤੇ ਪਰਚਾ ਦੇਤਾ, ਸੋਚਦਾ ਸੀ ਇਹਨੂੰ ਡਰਾ ਲਾਂਗੇ, ਵਰਕਰਾਂ ਤੇ ਦੇਤਾ। ਉਹ ਅਕਾਲੀ ਦਲ ਵਾਸਤੇ ਤਾਂ ਪਰਚਾ ਤਾਂ ਘਿਓ ਵਾਂਗੂ ਲੱਗਦਾ ਹੈ। ਪੰਜ ਸੱਤ ਜਿਹੜੇ ਪਰਚੇ ਨਾ ਹੋਣ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਪੰਜ ਸੱਤ ਤਾਂ ਮੇਰੇ ਤੇ ਹੋਏ ਪਏ ਆ, ਆਪਾਂ ਕਿਤੇ ਪਰਵਾਹ ਕੀਤੀ ਹੈ? ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤਾਂ ਦੇਖਦਾ, ਮੈਂ ਕਿ ਆਪਣੇ ਬੰਦੇ ਨੂੰ ਕਿਹਾ ਹਿਸਾਬ ਰਹੀ ਰੱਖ, ਕਿਹੜੇ ਪਰਚੇ ਕਿ ਤਰੀਕ ਤਰੂਕ ਸਾਡਾ ਦੱਸ ਦਿਆ ਕਰ।